ਸੰਗਤ ਜੀ, ਸਾਖੀ ਬਾਬਾ ਫਰੀਦ ਜੀ ਦੀ। ਬਾਬਾ ਫਰੀਦ ਜੀ ਦੀ ਮਾਤਾ ਜੀ ਬਹੁਤ ਹੀ ਧਾਰਮਿਕ ਵਿਚਾਰਾਂ ਵਾਲੀ ਇਸਤਰੀ ਸੀ। ਫਰੀਦ ਜੀ ਜਦੋਂ ਬਹੁਤ ਛੋਟੇ ਜਿਹੇ ਸੀ ਤਾਂ ਉਹਨਾਂ ਨੇ ਆਪਣੇ ਪੁੱਤਰ ਨੂੰ ਬਹੁਤ ਹੀ ਪਿਆਰ ਨਾਲ ਕਿਹਾ ਕਿ ਪੁੱਤਰ, ਤੂੰ ਹਰ ਰੋਜ਼ ਰੱਬ ਦਾ ਨਾਮ ਜਪਿਆ ਕਰ। ਫਰੀਦ ਜੀ ਨੇ ਹੱਸ ਕੇ ਕਿਹਾ, ਮਾਤਾ ਜੀ, ਜੇ ਮੈਂ ਰੱਬ ਦਾ ਨਾਮ ਜਪਾਂਗਾ ਤਾਂ ਰੱਬ ਮੈਨੂੰ ਕੀ ਦੇਵੇਗਾ? ਤਾਂ ਮਾਤਾ ਜੀ ਨੇ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ ਕਿ ਜੇ ਤੂੰ ਸਿਮਰਨ ਕਰੇਗਾ ਤਾਂ ਰੱਬ ਤੈਨੂੰ ਮਿੱਠੀਆਂ ਚੀਜ਼ਾਂ ਖਾਣ ਵਾਸਤੇ ਦੇਵੇਗਾ। ਫਰੀਦ ਜੀ ਜੋ ਕਿ ਅਜੇ ਛੋਟੇ ਸੀ, ਉਹਨਾਂ ਨੂੰ ਮਿੱਠੇ ਦਾ ਬਹੁਤ ਸ਼ੌਂਕ ਸੀ। ਉਹ ਮਿੱਠਾ ਬਹੁਤ ਸ਼ੌਂਕ ਨਾਲ ਖਾਂਦੇ ਸੀ। ਇਸ ਲਈ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਕਿਹਾ ਕਿ ਜੇ ਤੂੰ ਰੱਬ ਦਾ ਨਾਮ ਜਪੇਂਗਾ ਤੇ ਰੱਬ ਤੈਨੂੰ ਮਿੱਠੀਆਂ ਚੀਜ਼ਾਂ ਖਾਣ ਵਾਸਤੇ ਦੇਵੇਗਾ। ਇਹ ਸੁਣ ਕੇ ਫਰੀਦ ਜੀ ਬੜੇ ਖੁਸ਼ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਮਾਤਾ ਜੀ, ਜੇ ਇਹ ਗੱਲ ਹੈ ਤੇ ਫਿਰ ਮੈਂ ਰੋਜ਼ ਹੀ ਰੱਬ ਦਾ ਨਾਮ ਜਪਿਆ ਕਰਾਂਗਾ, ਸਿਮਰਨ ਕਰਿਆ ਕਰਾਂਗਾ। ਫਿਰ ਕੀ ਸੀ, ਫਰੀਦ ਜੀ ਰੋਜ਼ ਰੱਬ ਦਾ ਨਾਮ ਜਪਣ ਲੱਗ ਪਏ। ਜਦੋਂ ਸਿਮਰਨ ਵਿੱਚ ਬੈਠਦੇ ਤੇ ਉਹਨਾਂ ਦੀ ਮਾਤਾ ਜੀ ਚੁੱਪਚਾਪ ਉਹਨਾਂ ਦੇ ਆਸਣ ਦੇ ਹੇਠਾਂ ਗੁੜ ਰੱਖ ਦਿੰਦੀ ਸੀ। ਜਦੋਂ ਸਿਮਰਨ ਮੁੱਕਦਾ ਤੇ ਫਿਰ ਫਰੀਦ ਜੀ ਜਦੋਂ ਆਸਣ ਉਠਾਉਂਦੇ ਤੇ ਉੱਥੇ ਗੁੜ ਪਿਆ ਦੇਖ ਕੇ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਰੱਬ ਮੈਨੂੰ ਸੱਚੀ ਮੁੱਚੀ ਨਾਮ ਜਪਣ ਦੇ ਬਦਲੇ ਮੈਨੂੰ ਗੁੜ ਦਿੰਦਾ ਹੈ। ਇਸੇ ਤਰ੍ਹਾਂ ਬਹੁਤ ਦਿਨ ਚੱਲਦਾ ਰਿਹਾ। ਇੱਕ ਦਿਨ ਉਹਨਾਂ ਦੀ ਮਾਤਾ ਜੀ ਨੂੰ ਕਿਤੇ ਕੰਮ ਪੈ ਗਿਆ ਤੇ ਉਹ ਫਰੀਦ ਜੀ ਦੇ ਆਸਣ ਦੇ ਹੇਠਾਂ ਗੁੜ ਰੱਖਣਾ ਭੁੱਲ ਗਏ। ਫਿਰ ਉਹਨਾਂ ਨੂੰ ਜਦ ਯਾਦ ਆਇਆ ਤੇ ਉਹ ਸੋਚਣ ਲੱਗ ਗਏ ਕਿ ਹਾਏ, ਅੱਜ ਜੇ ਫਰੀਦ ਨੂੰ ਗੁੜ ਨਾ ਮਿਲਿਆ ਤੇ ਕਿਤੇ ਉਹਦਾ ਵਿਸ਼ਵਾਸ ਟੁੱਟ ਨਾ ਜਾਏ। ਪਰ ਜਦੋਂ ਫਰੀਦ ਜੀ ਸਿਮਰਨ ਤੋਂ ਉੱਠੇ ਤਾਂ ਹੈਰਾਨੀ ਵਾਲੀ ਗੱਲ ਇਹ ਸੀ ਕਿ ਆਸਣ ਦੇ ਹੇਠਾਂ ਉਹਨਾਂ ਨੂੰ ਅੱਜ ਫਿਰ ਗੁੜ ਮਿਲ ਗਿਆ ਸੀ। ਉਹ ਬੜੀ ਖੁਸ਼ੀ ਨਾਲ ਦੌੜੇ ਦੌੜੇ ਮਾਂ ਕੋਲ ਗਏ ਅਤੇ ਦੱਸਿਆ ਕਿ ਮਾਂ ਜੀ, ਵੇਖੋ ਰੱਬ ਕਿੰਨਾ ਚੰਗਾ ਹੈ, ਉਹਨੇ ਅੱਜ ਵੀ ਮੇਰਾ ਵਿਸ਼ਵਾਸ ਨਹੀਂ ਡੋਲਣ ਦਿੱਤਾ ਔਰ ਮੈਨੂੰ ਅੱਜ ਫਿਰ ਗੁੜ ਮਿਲਿਆ ਹੈ। ਇਹ ਸੁਣ ਕੇ ਉਹਨਾਂ ਦੀ ਮਾਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਦੋਵੇਂ ਹੱਥ ਜੋੜ ਕੇ ਅਕਾਲ ਪੁਰਖ ਦਾ ਸ਼ੁਕਰ ਕੀਤਾ ਕਿ ਸ਼ੁਕਰ ਆ ਰੱਬਾ, ਤੂੰ ਮੇਰੇ ਪੁੱਤ ਦਾ ਵਿਸ਼ਵਾਸ ਨਹੀਂ ਡੋਲਣ ਦਿੱਤਾ। ਸੋ ਇਸ ਸਾਖੀ ਤੋਂ ਸਾਨੂੰ ਇਹ ਸਿੱਖ ਮਿਲਦੀ ਹੈ ਕਿ ਜੇ ਮਨ ਵਿੱਚ ਸੱਚਾ ਵਿਸ਼ਵਾਸ ਹੋਵੇ ਤਾਂ ਰੱਬ ਖੁਦ ਆਪਣੇ ਭਗਤਾਂ ਦੇ ਸਾਰੇ ਕੰਮ ਕਰਦਾ ਹੈ ਅਤੇ ਆਪਣੇ ਭਗਤਾਂ ਦੀ ਲਾਜ ਵੀ ਰੱਬ ਜ਼ਰੂਰ ਰੱਖਦਾ ਹੈ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ Subscribe ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ ਹੈ।